ਜਿੱਥੇ ਅੱਜ ਪੂਰਾ ਦੇਸ਼ ਮਹਾਸ਼ਿਵਰਾਤਰੀ ਦਾ ਤਿਉਹਾਰ ਮਨਾ ਰਿਹਾ ਹੈ, ਤਾਂ ਮਹਾਸ਼ਿਵਰਾਤਰੀ ਦੇ ਇਸ ਦਿਨ ਪੂਰੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ ਦੇਸ਼ ਭਰ ਦੇ ਵਿੱਚ, ਤਾਂ ਉੱਥੇ ਹੀ ਲੁਧਿਆਣਾ ਦੇ ਵਿੱਚ ਮਹਾਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਮੌਕੇ ਲੁਧਿਆਣਾ ਦੇ ਸਭ ਤੋਂ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਦੱਸਦੀ ਕਿ ਭਾਰਤ ਨਗਰ ਚੌਂਕ ਵਿਖੇ ਬਣੇ ਫਲਾਈਓਵਰ ਤੋਂ ਅਚਾਨਕ ਹੀ ਇੱਕ ਜਿਹੜਾ ਕਿ ਟਰੱਕ ਪਲਟ ਜਾਂਦਾ ਹੈ ਤੇ ਟਰੱਕ ਕਣਕ ਦੀਆਂ ਬੋਰੀਆਂ ਦੇ ਨਾਲ ਓਵਰਲੋਡ ਸੀ, ਤਾਂ ਕਣਕ ਦੀਆਂ ਬੋਰੀਆਂ ਪੁਲ ਦੇ ਹੇਠਾਂ ਖੜੀਆਂ ਗੱਡੀਆਂ ਉੱਤੇ ਡਿੱਗੀਆਂ ਅਤੇ ਜਿਸ ਕਾਰਨ ਗੱਡੀਆਂ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀਆਂ ਗਈਆਂ। ਇਸ ਹਾਦਸੇ ਦੇ ਵਿੱਚ ਇੱਕ ਕਾਰ ਸਵਾਰ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਇਹ ਵੱਡਾ ਹਾਦਸਾ ਵਾਪਰਿਆ ਹੈ ਲੁਧਿਆਣਾ ਦੇ ਫਲਾਈਓਵਰ ਤੇ। ਟਰੱਕ ਜਿਹੜਾ ਕਿ ਪਲਟ ਜਾਂਦਾ, ਜੋ ਕਿ ਓਵਰਲੋਡ ਸੀ, ਕਣਕ ਦੀਆਂ ਬੋਰੀਆਂ ਦੇ ਨਾਲ ਲੱਦਿਆ ਇਹ ਟਰੱਕ ਅਚਾਨਕ ਪਲਟ ਗਿਆ ਅਤੇ ਜਿਵੇਂ ਹੀ ਟਰੱਕ ਪਲਟਦਾ ਹੈ ਤਾਂ ਕਣਕ ਦੀਆਂ ਬੋਰੀਆਂ ਫਲਾਈਓਵਰ ਤੋਂ ਡਿੱਗ ਕੇ ਪੁਲ ਦੇ ਹੇਠਾਂ ਖੜੀਆਂ ਗੱਡੀਆਂ ਦੇ ਵਿੱਚ ਡਿੱਗਦੀਆਂ ਨੇ, ਗੱਡੀਆਂ ਤੇ ਡਿੱਗ ਜਾਂਦੀਆਂ ਨੇ ਇਹ ਕਣਕ ਦੀਆਂ ਬੋਰੀਆਂ, ਜਿਸ ਕਾਰਨ ਦੋ ਗੱਡੀਆਂ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀਆਂ ਗਈਆਂ ਤੇ ਇੱਕ ਕਾਰ ਚਾਲਕ ਗੰਭੀਰ ਫੱਟੜ ਹੋ ਗਿਆ, ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ, ਜਿੱਥੇ ਕਿ ਫਲਾਈਓਵਰ ਤੇ ਵੱਡਾ ਹਾਦਸਾ ਵਾਪਰਿਆ। Chardikla Time TV ਲਈ ਲੁਧਿਆਣਾ ਤੋਂ ਪੱਤਰਕਾਰ ਜਤਿੰਦਰਪਾਲ ਛਾਬੜਾ ਤੇ ਟਿੰਕਾ ਦੀ ਖਾਸ ਰਿਪੋਰਟ।